Nee putt jatta da ਹਲ ਵਾਹੁੰਦਾ ਵੱਡੇ ਧੜਕੇ ਦਾ। ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਧੜਕੇ ਦਾ। ਹੋ ਤੇਰੀ ਅੱਖਾਂ ਮੂਹਰੇ ਲੱਗਦੀ ਸੂਰਤ ਪਿਆਰੀ। ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ, ਸਹੁੰ ਤੇਰੀ ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ। ਮੈਨੂੰ ਰਾਂਝਾ ਰਾਂਝਾ ਕਹਿੰਦੀ ਜੁੰਡਲੀ ਯਾਰਾਂ ਦੀ, ਮੈਨੂੰ ਰਾਂਝਾ ਰਾਂਝਾ ਕਹਿੰਦੀ ਜੁੰਡਲੀ ਯਾਰਾਂ ਦੀ। ਹੁਣ ਤੂੰ ਆਪੇ ਬਣ ਗਈ ਮੇਰੀ ਹੀਰ ਪਿਆਰੀ। ਲੈ ਕੇ ਬਾਹਾਂ ਦੇ ਵਿੱਚ ਹੌਲੀ ਲੱਗਦੀ ਫੁੱਲਾਂ ਤੋਂ, ਮੈਂ ਸਦਕੇ ਲੱਗਦੀ ਊਂ ਵੇਖਣ ਨੂੰ ਤੂੰ ਫੁੱਲਾਂ ਤੋਂ ਭਾਰੀ। ਸਤਿ ਸ੍ਰੀ ਅਕਾਲ ਦੋਸਤੋ, Pal isre wala ਵੱਲੋਂ। ਤੇ ਇਹ ਨੇ Kuldeep Manak ਜੀ ਦੀਆਂ ਯਾਦਾਂ, ਉਹਨਾਂ ਦੇ ਗੀਤ, ਕਲੀਆਂ ਉਹਨਾਂ ਦੀਆਂ। ਕਿਆ ਯਾਰ, ਇੱਕ ਥੰਮ੍ਹ ਹੀ ਸੀ ਉਹਨਾਂ ਦੀਆਂ ਕਲੀਆਂ ਵੀ, ਕਿੰਨੀਆਂ ਪਿਆਰੀਆਂ ਤਰਜ਼ਾਂ ਤੇ ਕਿੰਨੀਆਂ ਸੋਹਣੀਆਂ ਕਲੀਆਂ ਸੀ। ਦਮ ਹੁੰਦਾ ਸੀ ਇਹਨਾਂ ਗੀਤਾਂ ਦੇ ਵਿੱਚ। ਤੇ ਹੁਣ ਸਮਾਂ ਬਦਲ ਗਿਆ ਤੇ ਹੁਣ ਤਾਂ ਗੀਤਾਂ 'ਚ ਕੋਈ ਹੈ ਹੀ ਨਹੀਂ, ਨਾ ਕੋਈ ਰਸ, ਕੁਛ ਵੀ ਨਹੀਂ। ਹੁਣ ਤਾਂ 2-4 ਦਿਨ ਗੀਤ ਚੱਲਦੇ ਆ, ਬਸ ਖਤਮ ਹੋ ਜਾਂਦੇ ਗੀਤ।
ਇਹ ਗੀਤ ਥੰਮ ਦੀ ਤਰ੍ਹਾਂ ਖੜ੍ਹੇ ਨੇ ਅੱਜ ਵੀ। ਅੱਜ ਵੀ ਇਹ ਗੀਤਾਂ ਨੂੰ ਸੁਣ ਕੇ ਆਨੰਦ ਆ ਜਾਂਦਾ। ਇਸ Kuldeep Manak ਜੀ ਦੀ ਯਾਦ। ਤੇ ਜੇ ਵੀਰੋ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਹੋਰ ਵਧੀਆ ਜੀ ਤਰਜ਼ ਦੇਖਾਂਗੇ। ਬਾਬਾ ਰਮਤਾ ਜੀ ਦੀ ਤੂੰਬੀ ਆ, ਬਾਬਾ ਰਮਤਾ ਜੀ ਨੂੰ ਸਲਾਮ ਤੇ ਉਹਨਾਂ ਦੀਆਂ ਯਾਦਾਂ ਨੇ। ਤੇ ਬਾਬਾ ਰਮਤਾ ਜੀ ਭਾਵੇਂ ਸਾਡੇ ਵਿੱਚ ਨਹੀਂ ਅੱਜ, ਪਰ ਉਹਨਾਂ ਦੀਆਂ ਯਾਦਾਂ ਸਾਡੇ ਨਾਲ ਹਮੇਸ਼ਾ ਜੁੜੀਆਂ ਰਹਿਣਗੀਆਂ। ਇਹ ਬਾਬਾ ਰਮਤਾ ਜੀ ਦੀ ਬਹੁਤ ਹੀ ਪਿਆਰ ਨਾਲ ਬਣਾਈ ਹੋਈ ਤੂੰਬੀ ਆ ਇਹ। 14 ਸੁਰ ਲੱਗੇ ਇਹਨੂੰ ਮਿੱਤਰੋ। ਇਹਦੇ ਵਿੱਚ ਬਾਜਾ, ਢੋਲਕੀ, ਢੱਡ, ਸਰੰਗੀ, ਜੋ ਮਰਜ਼ੀ ਇਹਦੇ ਵਿੱਚੋਂ ਕੱਢ ਲਓ ਟਿਊਨ, ਉਹੀ ਨਿਕਲ ਜਾਂਦੀ। ਬਹੁਤ ਹੀ ਨਜ਼ਾਰਾ ਆ ਜਾਂਦਾ ਵਜਾ ਕੇ ਇਹਨੂੰ ਤੂੰਬੀ ਨੂੰ। ਜਦੋਂ ਇਹਨੂੰ ਮੈਂ ਕੱਢਦਾ ਬਾਹਰ ਤੇ ਮੇਰਾ ਦਿਲ ਕਰੇ ਆਉਂਦਾ ਵੀ ਵਜਾ ਕੇ ਦੇਖੀਏ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।